ਦਿਨੋ ਦਿਨ ਲਾਲਚ ਮਨੁੱਖ ਅੰਦਰ ਇਸ ਕਦਰ ਵੱਧ ਰਿਹਾ ਹੈ ਕਿ ਸਮਾਜਿਕ ਅਤੇ ਨੈਤਿਕ ਰਿਸ਼ਤੇ ਨਾਤਿਆਂ ਨੂੰ ਭੁੱਲਦਾ ਜਾ ਰਿਹਾ ਹੈ। ਅਜਿਹਾ ਹੀ ਮਾਮਲਾ ਸਰਹੱਦੀ ਪਿੰਡ ਗਜਨੀਵਾਲਾ ਮੱਤਰ ਉਤਾਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਵਿਧਵਾ ਔਰਤ ਅਤੇ ਉਸਦੀ ਵਿਧਵਾ ਧੀ ਨੂੰ ਸ਼ਰੀਕੇ ਵਿੱਚ ਲੱਗਦੇ ਸਕੇ ਭਤੀਜਿਆਂ ਵੱਲੋਂ ਉਹਨਾਂ ਔਰਤਾਂ ਦੀ ਜ਼ਮੀਨ ਦੇ ਟੁਕੜੇ ਦੇ ਲਾਲਚ ਪਿੱਛੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ, ਜਿਸ ਵਿੱਚ ਵ- ਔ ਵਿਧਵਾ ਔਰਤ ਅਤੇ ਉਸ ਦੀ ਵਿਧਵਾ ਧੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈਆਂ ਹਨ ਅਤੇ ਮਮਦੋਟ ਦੇ ਸਿਵਲ ਹਸਪਤਾਲ ਵਿਖੇ ਜੇਰੇ ਇਲਾਜ ਹਨ। ਉਧਰ ਦੂਜੇ ਪਾਸੇ ਦੂਜੀ ਧਿਰ ਦੇ ਜ਼ਖਮੀ ਔਰਤ ਅਤੇ ਉਸ ਦੇ ਪਤੀ ਨੇ ਇਹਨਾਂ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ ਹੈ। ਇੱਥੇ ਦੱਸਣਯੋਗ ਹੈ ਕਿ ਵਿਧਵਾ ਔਰਤ ਬਜ਼ੁਰਗ ਮਾਤਾ ਕੌੜੋਂ ਬਾਈ ਦੇ ਨਾ ਤਾਂ ਸਿਰ ਤੇ ਪਤੀ ਹੈ ਤੇ ਨਾ ਹੀ ਨੂੰਹ ਪੁੱਤਰ ਹਨ ਅਤੇ ਸਭ ਤੋਂ ਵੱਡਾ ਦੁੱਖਾਂ ਦਾ ਪਹਾੜ ਉਸ ਵੇਲੇ ਉਸ ਤੇ ਟੁੱਟ ਗਿਆ ਜਦੋਂ ਉਸ ਦੀ ਜਵਾਈ ਦੀ ਵੀ ਮੌਤ ਹੋ ਗਈ। ਆਪਣੀ ਵਿਧਵਾ ਧੀ ਸਲਮਾ ਰਾਣੀ ਨੂੰ ਅਤੇ ਅਨਾਥ ਤਿੰਨ ਪੁੱਤਰੀਆਂ ਨੂੰ ਲੈ ਕੇ ਇਹ ਦੋਨੇ ਇੱਕ ਦੂਜੇ ਨੂੰ ਸਾਂਭ ਰਹੀਆਂ ਹਨ।
ਕਿਉਂ ਹੋਈ, ਕੀ ਕਾਰਨ ਕੀ ਆ?
ਇਹ ਲੜਾਈ ਏ ਮੇਰੇ ਦੇਵਰ ਦੇ ਮੁੰਡੇ ਨੇ, ਉਹਨਾਂ ਦੇ ਘਰ 'ਚ ਦੋ ਬੰਦੇ ਨੇ, ਤਿੰਨ ਜਨਾਨੀਆਂ ਨੇ। ਉਹ ਸਾਨੂੰ ਧਮਕੀਆਂ ਦੇ ਕੇ ਡਰਾ ਡਰਾ ਕੇ ਰੱਖਦੇ ਨੇ। ਸਾਡੇ ਜਦੋਂ ਵੀ ਕਿਸੇ ਗੱਲ ਦਾ ਨਾਂ ਲੈਨੇ, ਅੱਗੋਂ ਗਲ ਪੈਂਦੇ ਨੇ।
ਕਿਉਂ?
ਵੀ ਆਪਣੀ ਗੇਟ ਦੇ ਅੱਗੇ ਆ ਕੇ ਧਮਕੀਆਂ ਦੇ ਕੇ ਸਾਨੂੰ ਸਾਰੇ ਜੀਆਂ ਨੂੰ ਆਂਦੇ ਨੇ ਵੀ ਅਸੀਂ ਇੱਥੇ ਵਸਣਾ, ਤੁਹਾਨੂੰ ਸਾ- ਕੱਢ ਦੇਣਾ ਇੱਥੋਂ। ਮੈਂ ਤਿੰਨ ਬੱਚੀਆਂ ਲੈ ਕੇ ਕਿੱਧਰ ਜਾਵਾਂ? ਮੈਂ ਕਿਧਰੇ ਮੇਰਾ ਪੁੱਤਰ ਹੈ ਨਹੀਂ, ਮੇਰੇ ਤਿੰਨ ਮੇਰੇ ਕੋਲ ਬੱਚੀਆਂ, ਇੱਕ ਮੇਰੀ ਧੀ ਮੇਰੇ ਕੋਲ। ਇਸ ਸਰਪੰਚ ਦੇ ਹੌਸਲੇ ਤੇ ਵੀ ਸਾਡਾ ਸਰਪੰਚ ਏ ਮਨਦੀਪ ਸਿੰਘ ਸਰਪੰਚ, ਤੇ ਇਹ ਸਾਡਾ ਕੁਝ ਨਹੀਂ ਕਰ ਸਕਦੀ।
ਮਨਦੀਪ ਸਿੰਘ।
ਸਾਨੂੰ ਕੋਈ ਇਹਨਾਂ ਨੂੰ ਕੱਲੀਆਂ ਨੂੰ ਮਾਰ ਕੇ ਤੇ ਅਸੀਂ ਜੇਲ੍ਹ ਵੇਖ ਲਾਂਗੇ।
ਵੀ ਇਕੱਲੀਆਂ ਔਰਤਾਂ
ਇਹਨਾਂ ਇਹ ਹਿਸਾਬ ਲਾ ਕੇ ਥਾਂ ਦਾ ਕਬਜ਼ਾ ਕਰਦੇ ਸੀ। ਅੱਗੇ ਵੀ ਰੋਲਾ ਚੱਲਦਾ ਸੀ, ਇਹਨਾਂ ਸਾਨੂੰ ਕੰਧਾਂ ਕੁੰਧਾਂ ਨਹੀਂ ਕੱਢਣ ਦਿੱਤੀਆਂ, ਬੜਾ ਡਾਂਗਾ ਡੂੰਗਾ ਵਿੱਚ ਹੈਗੀਆਂ ਨੇ, ਵੀਡੀਓ ਬਣੀ ਹੋਈ ਏ। ਇਹਨਾਂ ਨੇ ਧੱਕੇ ਨਾਲ ਸਾਡੀ ਥਾਂ ਦਾ ਵਲਣ ਦਾ ਕਬਜ਼ਾ ਕੀਤਾ। ਸਾਨੂੰ ਸਾਰੇ ਪਿੰਡ ਵਲਾਈ ਥਾਂ ਵੀ ਤੁਹਾਡੇ ਪਿਓ ਦੀ, ਤੁਹਾਡੇ ਭਰਾ ਦੀ ਥਾਂ ਹੈ, ਤੁਸੀਂ ਆਪਦੇ ਕੰਧਾਂ ਕਰੋ, ਅਸੀਂ ਤੁਹਾਡੇ ਨਾਲ ਹਾਂ। ਉਦੋਂ ਸਰਪੰਚੀ ਕਰਤੇ ਸਾਡਾ ਫੈਸਲਾ ਹੋ ਗਿਆ।
ਕੱਲ ਕੀ ਵਾਪਰਿਆ?
ਕੱਲ ਵਾਪਰਿਆ ਹੈ, ਕੱਲ ਚਾਰ ਵਜੇ ਨਾ ਪਾਣੀ ਪੂਣੀ ਡੋਲਿਆ ਹੈ। ਮੈਂ ਇਹੋ ਆਖਿਆ ਮੇਰੇ ਬੱਚੇ ਡਿੱਗ ਪੈਣ ਦੇ ਤੇ ਕੱਲ ਤੁਸੀਂ ਵੀ ਹਟ ਜਾਓ, ਪਾਣੀ ਡੋਲੋ ਨਾ। ਇਹ ਨਾ ਮੈਨੂੰ ਅੱਗੂ ਗਾਲਾਂ ਕੱਢੀਆਂ, ਅੱਗੂ ਮੇਰੇ ਗਲ ਪੈਣ ਨੂੰ ਪਏ ਨੇ।
ਅੱਗੋਂ ਪੈ ਗਏ।
ਅੱਗੂ ਮੇਰੀ ਧੀ ਜਦੋਂ ਨਾ ਨਾ ਮੇਰੇ ਸਿਰ ਤੇ ਸੱਟ ਲਾਉਣ ਲੱਗੇ ਨੇ, ਟ੍ਰਾਇੰਗਲ ਮਾਰਨ ਲੱਗੇ ਨੇ। ਅੱਗੂ ਮੇਰੀ ਧੀ ਆ ਗਈ ਤੇ ਉਹਦਾ ਹੱਥ ਤੇ ਸੱਟ ਕਰ ਦਿੱਤੀ।
ਕਿੰਨੇ ਜਣੇ?
ਦੋ ਬੰਦੇ, ਤਿੰਨ ਜਨਾਨੀਆਂ, ਉਹਨਾਂ ਸਾਰਿਆਂ ਕੋਲ ਸਾਧਨ ਹੈਗੇ ਸੀ ਆਪੋ ਆਪਦੇ। ਮੈਂ ਇਕੱਲੀ ਵਡੇਰੀ ਬਜ਼ੁਰਗ ਜ- ਮਾਤਾ, ਮੈਂ ਕੀ ਕਰ ਸਕਣੀ? ਮੈਂ ਤਾਂ ਨਹੀਂ ਸੋਟੇ ਮਾਰ ਸਕਦੀ।
ਸੱਟਾਂ ਕਿੱਥੇ ਕਿੱਥੇ ਲੱਗੀਆਂ?
ਸੱਟਾਂ ਪਿੱਛੇ ਕੰਡ ਤੇ ਉਹ ਬਹੁਤ ਦੇਰ ਤੇ ਕੁੱਟਾ ਨੇ, ਤਰੈਂਗਲ ਮਾਰ ਕੇ ਜਿਹੜਾ ਹੱਥ ਪਾੜ ਦਿੱਤਾ ਨੇ।
ਅਹ ਕੀ ਮੰਗ ਕਰਦੇ ਹੋ ਸਰਕਾਰ ਤੋਂ, ਪੁਲਿਸ ਤੋਂ, ਕੀ ਮੰਗ ਕਰਦੇ ਹੋ ਕਾਰਵਾਈ ਬਾਰੇ?
ਕਾਰਵਾਈ ਜੋ ਵੀ ਉਹਨਾਂ ਨੂੰ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਚਾਹੀਦੀ ਹੈ, ਉਹਨਾਂ ਨੂੰ ਜੋ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਵੀ ਉਹ ਛੱਡਣ ਵਾਲੇ ਬੰਦੇ।
ਅਸੀਂ ਕਹਿੰਦੇ ਨੇ ਜਲਦ ਤੋਂ ਜਲਦ ਸਾਡੀ ਕਾਰਵਾਈ।
ਉਹ ਵੀ ਹਸਪਤਾਲ ਦਾਖਲ ਨੇ?
ਹਾਂ ਹਾਂ, ਉਹ ਇਹ ਬੰਦੇ ਛੱਡਣ ਵਾਲੇ ਹੈਗੇ ਹੀ ਨਹੀਂ, ਉਹ ਤਾਂ ਤੀਜੀ ਚੌਥੀ ਵਾਰ ਜਾਨ ਵੀ ਸਾਡੀ ਲੈ ਸਕਦੇ ਨੇ।
ਮਾਰਨ ਨਹੀਂ ਲੱਗੇ ਨੇ ਗੱਲ।
ਤੁਹਾਡਾ ਕੀ ਨਾਮ?
ਇਹ ਸਾਡੇ ਮੇਰੇ ਘਰ ਦੇ ਨੇ, ਇਹ ਘਰੇ ਗਏ ਸੀ। ਇਹ ਨਾ ਬਾਹਰ ਗੇਟ ਦੇ ਕੋਲ ਕੱਪੜੇ ਆਪਣੇ ਨਾ ਧੋਣ ਲੱਗੇ ਸੀ, ਅਜੇ ਬੱਠਲ ਪਾਣੀ ਦਾ ਭਰਿਆ ਨੇ ਤੇ ਉੱਥੋਂ ਇਹ ਸਲਮਾ ਰਾਣੀ ਹੈ, ਉਹਨੇ ਡਾਂਗ ਚੁੱਕ ਕੇ ਲੈ ਆਂਦੀ ਤੇ ਇਹਨੂੰ ਮਾਰੀ ਸੀ। ਇਹ ਮਾਵਾਂ ਧੀਆਂ ਦੋਵੇਂ ਗਲ ਪੈ ਗਈਆਂ ਨੇ। ਮੈਂ ਕਿਤੇ ਗਿਆ ਹੋਇਆ ਸੀ ਤੇ ਮੈਂ ਬਾਅਦ ਵਿੱਚ ਆਇਆ। ਉਸ ਤੋਂ ਬਾਅਦ ਅਸੀਂ ਫਿਰ ਇਹਨੂੰ ਚੁੱਕ ਕੇ ਤੇ ਇਹਨੂੰ ਇੱਥੇ ਐਡਮਿਟ ਕਰਾਇਆ ਹੈ ਹਸਪੀਟਲ ਦੇ ਵਿੱਚ। ਸੱਟਾਂ ਸੁੱਟਾਂ ਕਾਫੀ ਲਾਈਆਂ ਨੇ।
ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਨਾਲ ਬੰਦੇ ਵੀ ਰਲੇ ਨੇ, ਹੱਥ 'ਚ ਡਾਂਗਾਂ ਹੈਗੀਆਂ ਨੇ, ਬੰਦਿਆਂ ਨੇ ਉਹਨਾਂ ਦੀ ਕੁੱਟਮਾਰ ਕੀਤੀ ਹੈ, ਉਹਨਾਂ ਦਾ ਦੋਸ਼ ਸਹੀ ਨੇ?
ਨ- ਨਹੀਂ ਜੀ, ਉਹ ਤਾਂ ਗਲਤ ਨੇ ਜੀ।
ਅਹ ਇੱਕ ਵੀਡੀਓ ਵੀ ਚੱਲ ਰਹੀ ਹੈ ਜਿਹੜੀ ਆ ਦੇਖੋ, ਵਿੱਚ ਬੰਦੇ ਡਾਂਗਾਂ ਲੈ ਕੇ ਆ ਰਹੇ ਨੇ।
ਇਹ ਤਾਂ ਪਹਿਲਾਂ ਦੀ ਹੈ ਕਾਫੀ, ਇਹ ਤਾਂ ਪਹਿਲਾਂ ਦੀ ਵੀਡੀਓ ਹੈ ਜੀ।
ਇਹਦੇ ਬਾਰੇ ਕੀ ਕਾਰਨ ਜਿਹੜੀ
ਇਹ ਇਹ ਪਹਿਲਾਂ ਕੁਛ ਇਹਨਾਂ ਰੋਲਾ ਪਿਆ ਸੀ, ਇਹਨਾਂ ਨੇ ਛਿੱਡ ਛੁੱਡ ਭੰਨੇ ਸੀ ਤੇ ਇਹ ਪਹਿਲਾਂ ਦਾ ਪੁਰਾਣਾ ਰੋਲਾ ਹੈ।
ਇਹ ਪਹਿਲ ਦਾ ਪੁਰਾਣਾ।
ਇਹ ਪੁਰਾਣਾ ਪਹਿਲਾਂ ਹੈ ਕੁਛ ਦਾ ਉਹ ਸ- ਹਾਂ ਸ- ਉਹ ਸਰਪੰਚ ਸ- ਉਹ ਸਾਡੇ ਪਿੰਡ ਦਾ ਸਰਪੰਚ ਗੋਹਾ ਹੈਗਾ ਹੈ।
ਪਹਿਲਾਂ ਵੀ ਟੌਰਚਰ ਕੀਤਾ ਗਿਆ ਤੁਹਾਡੇ ਵੀ ਲਗਾਤਾਰ ਤੀਜੀ ਚੌਥੀ ਵਾਰੀ ਤੁਸੀਂ ਹਮਲਾ ਕੀਤਾ ਉਹਨਾਂ ਨੇ।
ਉਨ- ਉਹਨਾਂ ਦੇ ਘਰੇ ਜਾ ਕੇ ਫੈਸਲਾ ਇਹ ਨਿਬੜਿਆ ਸੀ ਤੇ ਇਹ ਉੱਥੇ ਵੀ ਗੱਲ ਪੈ ਗਈਆਂ ਸੀ।
ਨਹੀਂ, ਇਹ ਵੀਡੀਓ ਤੁਹਾਡੀ ਹੈ, ਭਾਵੇਂ ਪੁਰਾਣੀ ਹੈ ਭਾਵੇਂ ਨਵੀਂ?
ਇਹ ਪੁਰਾਣੀ ਇਹ ਵੀਡੀਓ ਪਹਿਲਾਂ ਦੀ ਇਹ ਵੀਡੀਓ ਇਹ ਪਹਿਲਾਂ ਦੀ, ਇਹ ਨਹੀਂ ਸਾਨੂੰ ਪਤਾ ਇਹ ਕਿੱਥੋਂ ਬਣਾਈ ਫਿਰਦੀਆਂ ਨੇ, ਕਿੱਥੋਂ ਨਹੀਂ ਬਣਾਈ ਫਿਰਦੀ, ਇਹ ਗਲਤ ਬਣੀ।
ਨਹੀਂ, ਹੈਗੀ ਤੁਹਾਡੀ ਹੈ? ਨਹੀਂ ਨਹੀਂ, ਵੀਡੀਓ ਦੇ ਵਿੱਚ ਜਿਹੜੇ ਚਿਹਰੇ ਵਿਖਾਏ ਗਏ ਨੇ ਤੁਹਾਡੇ ਹੀ ਨੇ?
ਨਹੀਂ, ਇਹ ਨਹੀਂ ਸਾਡੇ ਹੈਗੇ।
ਠੀਕ ਹੈ। ਪਹਿਲੇ ਲੜਾਈ ਹੋਈ, ਕਿਉਂ ਹੋਈ ਤੇ ਕੀ ਕੌਣ ਕੌਣ ਸੀ ਇਹ ਲੜਾਈ 'ਚ?
ਕੱਲ੍ਹ ਸਾਢੇ ਛੇ ਦਾ ਟਾਈਮ ਸੀ, ਅਸੀਂ ਕੱਪੜੇ ਧੋਂਦੇ ਪਏ ਸੀ। ਜ਼ਬਰਦਸਤੀ ਆ ਕੇ ਮੇਰੇ ਨਾਲ ਦੋ ਮਾਵਾਂ ਧੀਆਂ ਨੇ ਗਲ ਪੈ ਗਈਆਂ ਨੇ ਮੇਰੇ ਆ ਕੇ, ਅਤੇ ਮੈਂ ਵੀ ਵੀ ਇਕੱਲੇ ਘਰ ਹੈਗੇ ਸੀ ਅਤੇ ਮੇਰੇ ਕੋਲ ਦੋ ਬੱਚੇ ਸੀ, ਮੇਰੀ ਕੁੜੀਆਂ ਨੇ ਦੋ। ਮੇਰੇ ਘਰ ਦੇ ਨਾ ਵੀ ਗਏ ਹੋਏ ਨੇ, ਦਿਹਾੜੀ ਗਿਆ ਹੋਇਆ ਸੀ ਬਾਹਰ ਖੇਤੀ, ਘਰ ਨਹੀਂ ਗਏ ਸੀ, ਮੈਂ ਇਕੱਲੀ ਘਰੇ ਸੀ। ਮੈਨੂੰ ਕੁੱਟ-ਕੁੱਟ ਕੇ ਨਾ ਜ਼ਬਰਦਸਤੀ ਬੜਾ ਹੀ ਵੀ ਕੁੱਟਾ ਨੇ। ਅਤੇ ਇੱਕ ਸਾਡਾ ਕਮਰਾ ਅਤੇ ਨਾਲ ਸਾਡੇ ਮੱਝਾਂ ਦੀ ਜਗ੍ਹਾ ਬਣੀ ਹੋਈ ਹੈ, ਅਤੇ ਬਾਹਰ ਦੋ ਆਣ ਦੋਸ਼ ਬੰਦੇ ਮੰਗਵਾ ਕੇ ਅਤੇ ਉਹ ਵੀ ਸਾਰਾ ਤੋੜ ਭੰਨ ਕਰ ਦਿੱਤਾ ਨੇ ਵੀ।
ਸੱਟਾਂ ਕਿੱਥੇ ਕਿੱਥੇ ਲੱਗੀਆਂ ਤੁਹਾਡੇ?
ਸੱਟਾਂ ਸਾਰੇ ਸਰੀਰ 'ਤੇ, ਸਿਰ 'ਤੇ, ਬਾਹਾਂ 'ਤੇ, ਕੰਡ 'ਤੇ, ਪੇਟ ਵਿੱਚ ਵੀ।
ਕੌਣ ਕੌਣ ਸੀ ਲੜਨ ਵਾਲੇ ਤੁਹਾਡੇ ਨਾਲ?
ਉਹ ਦੋ ਸੀ ਅਤੇ ਉਹਨਾਂ ਬਾਹਰ ਦੇ ਅਨਸ਼ਪਤ ਬੰਦੇ ਮੰਗਵਾ ਕੇ ਅਤੇ ਸਾਰਾ ਭੰਨ ਤੋੜ ਘਰ ਵੀ ਢਾਹ ਢੇਰੀ ਕਰ ਦਿੱਤਾ ਨੇ ਸਾਰਾ ਸਾਡੇ ਘਰ ਦਾ।
ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਇਹਨਾਂ ਦੇ ਦੋ ਔਰਤਾਂ ਨੇ ਤੇ ਤਿੰਨ ਬੰਦੇ ਨੇ, ਤਿੰਨ ਬੰਦਿਆਂ ਨੇ ਜਿਹੜੀ ਕੁੱਟਮਾਰ ਕੀਤੀ ਤੁਹਾਡੇ ਤੇ।
ਹਾਂ, ਪੰਜ ਬੰਦੇ। ਹਾਂ, ਪੰਜ।
ਬੰਦਿਆਂ ਨੇ ਵੀ ਕੁੱਟਮਾਰ ਕੀਤੀ ਲੇਡੀਜ਼ ਦੀ?
ਹਾਂ, ਬਾਹਰ ਦੇ ਬੰਦੇ ਗੁੰਡੇ ਮੰਗਵਾ ਕੇ ਨਾ, ਪੰਜ ਬੰਦੇ ਉਹ ਸੀ।
ਨਹੀਂ ਨਹੀਂ, ਤੁਹਾਡੇ ਤੇ ਉਹਨਾਂ ਨੇ ਦੋਸ਼ ਲਾਏ ਨੇ ਕਿ ਇਹਨਾਂ ਦੇ ਬੰਦਿਆਂ ਨੇ ਵੀ ਕੁੱਟਮਾਰ ਕੀਤੀ ਉਹਨਾਂ ਦੀ ਔਰਤਾਂ ਦੀ।
ਸਾਨ ਸਾਡੇ 'ਤੇ ਵੀ ਕੀਤੀ ਨੇ ਸਾਰੀ ਵੀ ਕਾਰਵਾਈ, ਵੀ ਕੁੱਟਮਾਰ ਵੀ ਕਰਕੇ ਬਾਹਰ ਦੇ ਬੰਦੇ ਮੰਗਵਾ ਕੇ ਸਾਡੇ ਘਰ ਦੀ ਵੀ ਢਾਹ ਢੇਰੀ ਕਰ ਦਿੱਤੀ ਨੇ।
ਸਾਡੇ ਤੇ।